ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਆਪਣੇ YouTube channel ਤੇ dhindsa ਸੱਤ ਸੌ ਚੁਤਾਲੀ ਵਾਲਿਆਂ ਤੇ। ਤੇ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਪਿਛਲੇ ਪੰਜਾਬ 'ਚ ਮਾਹੌਲ ਕੀ ਚੱਲ ਰਿਹਾ, ਕੀ ਹੋਇਆ ਹਨਾ, ਜੋ ਵੀ ਗਲਤ ਕੰਟੈਂਟ ਬਣਾਏ ਜਾ ਰਹੇ ਨੇ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਤੇ ਹਨਾ। ਤੇ ਤੇ ਇਹਨਾਂ ਸਾਰੇ ਕੰਟੈਂਟਾਂ ਨੂੰ ਲੈ ਕੇ ਪੰਜਾਬ ਦੀ ਮਹਿਲਾ ਕਮਿਸ਼ਨ ਨੇ ਵੀ ਬਿਆਨ ਦਿੱਤਾ ਗਾ ਵੀ ਜਿਵੇਂ ਵੀ ਆਪਾਂ ਨੂੰ ਪਤਾ ਵੀ ਚਿੱਟੇ ਤੇ ਰਾਫਲਾਂ ਤੇ ਰੋਕ ਲਾਈ ਜਾਂਦੀ ਹੈ, ਤੇ ਇਹਨਾਂ ਤੇ ਵੀ ਇਹ ਸਾਰੇ ਕੰ- ਗਲਤ ਕੰਟੈਂਟਾਂ ਤੇ ਵੀ ਰੋਕ ਲਾਉਣੀ ਚਾਹੀਦੀ ਹੈਗੀ, ਤੇ ਵੀ ਪੈਸੇ ਵਾਸਤੇ ਇਹ ਕੰਮ ਨਹੀਂ ਕਰਨਾ ਚਾਹੀਦਾ। ਤੇ ਹਨਾ ਜਿਵੇਂ ਆਪਾਂ ਨੂੰ ਵੀ ਪਤਾ ਹੈਗਾ ਵੀ ਥੋੜ੍ਹੀ ਜਿਹੀ ਵਿਊਆਂ ਪਿੱਛੇ, ਥੋੜ੍ਹੇ ਜਿਹੇ ਪੈਸਿਆਂ ਵਾਸਤੇ ਆਪਾਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੀਦਾ। ਹੋਰ ਵੀ ਬਹੁਤ ਸਾਰੀਆਂ ਵਧੀਆ ਵੀਡੀਓ ਵੀ ਬਣਾ ਕੇ ਆਪਾਂ ਪੈਸੇ ਕਮਾ ਸਕਦੇ ਆਂਗੇ। ਤੇ ਬਾਕੀ ਜਿਹੜਾ ਪੰਜਾਬ ਮਹਿਲਾ ਕਮਿਸ਼ਨ ਨੇ ਲਾਈਵ ਲਾਈਵ ਵੀਡੀਓ 'ਚ ਆਪਾਂ ਨੂੰ ਦੱਸਿਆਗਾ, ਜੋ ਵੀ ਆਪਦਾ ਬਿਆਨ ਦਿੱਤਾਗਾ, ਤੇ ਉਹ ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਉਣੇ ਆਂਗੇ।
ਜੋ ਵੀ ਇਹ ਪੈ ਰਿਹਾ ਲੱਚਰਪਣਾ ਗਾਣਿਆਂ 'ਚ ਹੋਇਆ, ਚਾਹੇ ਇਹ ਨ- ਨੰਗੇਜ਼ਪਣਾ ਸ਼ੋ ਹੋ ਰਹੀਆਂ ਨੇ, ਜਾਂ ਇਹ ਜਾਂ ਜਾਂ ਵੀਡੀਓ ਇਹ ਪਾ ਰਹੀਆਂ ਨੇ, this is very wrong. ਮੈਂ ਇਸ ਦੇ ਬਿਲਕੁਲ ਫੇਵਰ 'ਚ ਨਹੀਂ ਹਾਂ। ਲੇਕਿਨ ਇਹਦੇ ਨਾਲ ਨਾਲ ਜੋ ਕੀਤਾ ਗਿਆ ਹੈ, ਮਰਡਰ ਕੀਤਾ ਗਿਆ ਹੈ ਜਾਂ ਕੁਝ ਵੀ ਹੈ, ਉਹ ਵੀ ਬਿਲਕੁਲ ਗਲਤ ਹੈ। ਮੋਰਲ ਪੁਲਿਸਿੰਗ ਵੈਰੀ ਰੋਂਗ। ਕਿਸੇ ਚੀਜ਼ ਨੂੰ, ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਹ ਬਿਲਕੁਲ ਗਲਤ ਹੈ। ਮੈਂ ਇਸ ਦੇ ਬਿਲਕੁਲ ਫੇਵਰ 'ਚ ਨਹੀਂ ਹਾਂ। ਇਸ ਨੂੰ ਠੀਕ ਕਰਨ ਦੇ ਹੋਰ ਬੜੇ ਤਰੀਕੇ ਨੇ, ਜਿਸ ਤਰੀਕੇ ਦੇ ਨਾਲ ਕਿ ਰਿਸਟ੍ਰਿਕਸ਼ਨਸ ਲਗਾਓ, ਜੋ ਸੋਸ਼ਲ ਮੀਡੀਆ ਦੇ ਉੱਤੇ ਰਿਸਟ੍ਰਿਕਸ਼ਨਸ ਲਗਾਓ। ਯਾਦ ਹੈ ਤੁਹਾਨੂੰ ਜਦੋਂ ਕਿ ਅਸੀਂ ਕਹਿੰਦੇ ਸੀ ਕਿ ਹਥਿਆਰ ਅਗਰ ਕਿਸੇ ਨੇ ਦਿਖਾਏ ਤਾਂ ਉਹਨਾਂ ਤੇ ਕਾਰਵਾਈ ਹੋਏਗੀ, ਅਗਰ ਡਰੱਗਸ ਦਾ ਕਿਸੇ ਨੇ ਕੁਝ ਦਿਖਾਇਆ ਉੱਤੇ ਕਾਰਵਾਈ ਹੋਏਗੀ, ਤੇ ਇਹ ਤੇ ਕਿਉਂ ਨਹੀਂ?
ਬਿਲਕੁਲ।
ਜੋ ਇਹ ਸਾਡਾ ਐਕਟਸ ਨੇ ਉਹ ਵੀ ਇਜਾਜ਼ਤ ਨਹੀਂ ਦਿੰਦੇ, ਜਿਹਦਾ ਐਕਟ ਦੋ ਸੌ ਚੁਰਾਨਵੇਂ ਵੀ ਹੈਗਾ ਹੈ।
ਨਹੀਂ, ਕੰਟੈਂਟ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਪੈਣੇ ਚਾਹੀਦੇ, ਇਹਦੇ ਤੇ ਵੀ ਕਿਤੇ ਨਾ ਕਿਤੇ ਰੋਕ ਲੱਗਣੀ ਚਾਹੀਦੀ ਹੈ, ਕਿਸ ਤਰ੍ਹਾਂ ਦਾ ਕੋਈ ਰੂਲ ਐਕਟ ਜਿਹੜਾ ਹੈ ਉਹ ਬਣਨਾ ਚਾਹੀਦਾ।
ਦੇਖੋ, ਬਣਨ ਬਿਲਕੁਲ ਬਣਨਾ ਚਾਹੀਦਾ। ਅੱਜ ਹੀ ਮੈਂ ਆਪਣੀ ਲੀਗਲ ਟੀਮ ਨੂੰ ਵੀ ਬੁਲਾਇਆ, ਉਸ ਨੂੰ ਸਾਰੀ ਸਲਾਹ ਲੈ ਕੇ I am going to write a letter to D G P Sahib also and C M Sahib also ਕਿ ਇਹ ਐਕਟ ਦੇ ਅੰਡਰ ਇਸ ਚੀਜ਼ ਦੇ ਉੱਤੇ ਵੀ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਦੇਖੋ ਜਿਹੜਾ ਹੈ ਇਹ ਕੱਲਾ ਜੋ ਕੰਟੈਂਟ ਪੈ ਰਿਹਾ ਇਸ ਟਾਈਮ ਦੇ ਉੱਤੇ, ਕੱਲਾ ਉਹੀ ਗਲਤ ਨਹੀਂ ਹੈ। ਸਾਡੇ ਸਮਾਜ ਦੇ ਉੱਤੇ ਬਾਕੀ ਜਿਹੜੇ ਇਨਫਲੂਐਂਸ ਹੋ ਰਹੇ ਨੇ ਬੱਚੇ, ਚਾਹੇ ਉਹ ਟੀਨੇਜਰਸ ਨੇ, ਸਕੂਲ ਦੇ ਬੱਚੇ ਨੇ, ਉਹਨਾਂ ਨੂੰ ਲੱਗਦਾ ਕਿ ਇਹ ਬੜਾ ਈਜ਼ੀ ਵੇ ਹੈਗਾ ਇਹ ਕੰਮ ਕਰਨਾ। ਕੁਝ ਇਹੋ ਜਿਹਾ ਤੁਸੀਂ ਇਹੋ ਜਿਹਾ ਨੰਗੇਜ਼ਪਣਾ ਕਰੋ, ਪਾਓ ਔਰ ਅੱਛੇ ਵਿਊਅਰਸ ਆਣਗੇ ਤੇ ਇੱਕ ਬੜੀ ਈਜ਼ੀ ਮਨੀ ਬਣਦੀ ਹੈ, ਇਹਨਾਂ ਦੀ ਕਮਾਉਣ ਦਾ ਸਾਧਨ ਬਣਦਾ, ਵਿਚ is very wrong. ਅਸੀਂ ਆਪਣੇ ਕਲਚਰ ਨੂੰ ਇਸ ਤਰੀਕੇ ਨਾਲ ਖਰਾਬ ਨਹੀਂ ਕਰ ਸਕਦੇ ਹਾਂ। ਜ਼ਰੂਰ ਇਸ ਦੇ ਉੱਤੇ ਰਿਸਟ੍ਰਿਕਸ਼ਨ ਹੋਣੀ ਚਾਹੀਦੀ ਹੈ।
ਮੈਮ, ਅੱਜ ਕਿਉਂਕਿ ਇੱਕ ਮਰਡਰ ਵੀ ਹੋਇਆ ਮਾਡਲ ਦਾ, ਹਾਲਾਂਕਿ ਉਹਦੇ ਬॉयਫ੍ਰੈਂਡ ਦੇ ਨਾਲ ਵੀ ਵਾਸੀ। ਦੇਖੋ, ਇਹ ਸਾਰੀ ਚੀਜ਼ਾਂ ਕਿਉਂ ਹੋ ਰਹੀਆਂ? ਇੱਕ ਤਾਂ ਤੁਸੀਂ ਕਿਹਾ ਕਿ ਕੰਟੈਂਟ ਜਿਹੜੇ ਪਾਉਂਦੇ ਆ ਉਹ ਗਲਤ ਹੈ ਆਪਣੇ ਵਿਊਜ਼ ਬਣਾਉਣ ਦੇ ਚੱਕਰਾਂ 'ਚ, ਲੇਕਿਨ ਕਿਤੇ ਨਾ ਕਿਤੇ ਕਈ ਚੀਜ਼ਾਂ ਹੁਣ ਬਹੁਤ ਜ਼ਰੂਰੀ ਹੈ ਕਿ ਇਹਨਾਂ ਨੂੰ ਲਗਾ ਲਗਾਮ
ਦੇਖੋ, ਇਹ ਹੈਗਾ ਈਜ਼ੀ ਅਰਨਿੰਗ ਮਨੀ, ਸਿੱਧੀ ਗੱਲ ਹੈ, ਠੀਕ ਹੈ ਨਾ? ਤੁਸੀਂ ਜਿੰਨਾ ਪਾਓਗੇ, ਜਿੰਨਾ ਆਪਣਾ ਉਹ ਵਿਊਅਰਸ ਆਣਗੇ, ਓਨੇ ਤੁਹਾਡੇ ਪੈਸੇ ਕਮਾਈ ਜਾਂਦੇ ਨੇ।
ਇਹ ਇੱਕ ਲੜਕੀਆਂ ਕਿਉਂ ਜਾਂ ਲੜਕੇ ਈਜ਼ੀ ਮਨੀ ਲੱਭਦੇ ਨੇ, ਰਾਈਟ? ਹੁਣ ਅਸੀਂ ਕਹਿੰਦੇ ਕਿ ਸ਼ਾਇਦ ਨੌਜਵਾਨ ਜਾਂ ਯੰਗ ਬੱਚੇ ਪਾ ਲੈਂਦੇ ਨੇ, ਇਹੋ ਜਿਹੀ ਗੱਲ, ਉਹ ਵੀ ਗੱਲ ਨਹੀਂ ਹੈ। ਘਰ ਬੈਠੀਆਂ ਮਹਿਲਾਵਾਂ ਜਿਹੜੀਆਂ ਮੈਰਿਡ ਨੇ, ਬੱਚੇ ਨੇ ਉਹਨਾਂ ਦੇ, ਉਹ ਵੀ ਇਹੀ ਕੰਮ ਕਰ ਰਹੇ ਨੇ। ਸਾਡੇ ਮੋਰਲਸ ਕਿੱਥੇ ਗਏ? ਕੈਰੈਕਟਰ ਕਿੱਥੇ ਗਿਆ ਸਾਡਾ? ਘਰ ਦੇ ਅੰਦਰ ਬ੍ਰਦਰ ਵੀ ਹੈ, ਸਿਸਟਰ ਵੀ ਹੈ, ਮਦਰ ਵੀ ਹੈ, ਹਸਬੰਡ ਵੀ ਹੈ, ਕੋਈ ਮਨਾ ਹੀ ਨਹੀਂ ਕਰ ਰਿਹਾ ਇਸ ਚੀਜ਼ ਨੂੰ, ਕਿਉਂਕਿ ਪੈਸੇ ਕਮਾਏ ਜਾ ਰਹੇ ਨੇ। ਮੈਂ ਇੱਕ ਹੁਣੇ ਸੁਣਿਆ ਸੀ ਕਿਸੇ ਲੜਕੀ ਕੋਲੋਂ ਕਿ ਮੈਂ ਤਾਂ ਮਹੀਨੇ ਦਾ ਦੋ ਤਿੰਨ ਲੱਖ ਰੁਪਇਆ ਕਮਾ ਲੈਂਦੀ ਆ, ਮੈਂ ਆਪਣੇ ਭਰਾ ਨੂੰ ਥਾਰ ਲੈ ਕੇ ਦਿੱਤੀ ਹੈ, ਇੱਕ ਭਰਾ ਨੂੰ ਮੈਂ ਦੁਬਈ ਭੇਜਿਆ ਆ, ਰਾਈਟ? ਜਿਹੜੇ ਭਰਾ ਨੇ ਐਕਸੈਪਟ ਕੀਤੀ ਹੈ ਥਾਰ ਜਾਂ ਦੁਬਈ ਗਿਆ ਆ, ਕਿਉਂਕਿ ਮੇਰੀ ਸਿਸਟਰ ਨੇ ਇਹੋ ਜਿਹੇ ਕੰਮ ਕਰਕੇ ਪੈਸੇ ਕਮਾਏ ਨੇ, ਤੇ ਅਸੀਂ ਮੋਰਲ ਜਿਨ੍ਹਾਂ ਨੇ ਸਿਖਾਣੇ ਨੇ, ਉਹੀ ਉਹਨਾਂ ਨੂੰ ਖਰਾਬ ਕਰ ਰਹੀ।
ਤੇ ਬਾਕੀ ਜਿਵੇਂ ਕਿ ਤੁਸੀਂ ਨੇ ਪਿੱਛੇ ਵੀਡੀਓ 'ਚ ਦੇਖਿਆ ਵੀ ਪੰਜਾਬ ਦੀ ਮਹਿਲਾ ਕਮਿਸ਼ਨ ਨੇ ਦੱਸਿਆ ਆਪਾਂ ਨੂੰ ਵੀ ਇਹਨਾਂ ਤੇ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ ਵੀ ਜਿਹੜੇ ਵੀ ਹਨਾ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਗਲਤ ਕੰਟੈਂਟ ਬਣਾਉਂਦੇ ਨੇ, ਉਹਨਾਂ ਨੂੰ ਰੋਕਿਆ ਜਾਊਗਾ, ਵੀ ਜਿਵੇਂ ਚਿੱਟੇ ਤੇ ਤੇ ਰਾਫਲਾਂ ਤੇ ਹਨਾ ਤੇ ਹਥਿਆਰਾਂ ਤੇ ਰੋਕ ਲਾਈ ਗਈ ਆ, ਉਵੇਂ ਇਹਨਾਂ ਤੇ ਰੋਕ ਲਾਉਣ ਦੀ ਪੂਰੀ ਕੋਸ਼ਿਸ਼ ਕਰੀ ਜਾਊਗੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹਨਾਂ ਚੀਜ਼ਾਂ ਤੇ ਰੋਕ ਲੱਗ ਜਾਣੀ ਚਾਹੀਦੀ ਹੈ ਜਾਂ ਨਹੀਂ ਲੱਗ ਜਾਣੀ ਚਾਹੀਦੀ। ਤੇ ਬਾਕੀ ਹਨਾ ਅਸਲੀ ਪਤਾ ਕਮੈਂਟਾਂ 'ਚ ਲੱਗਦਾ, ਤੁਸੀਂ ਕਮੈਂਟਾਂ 'ਚ ਦੱਸਿਓ ਵੀ ਲੱਗਣੀ ਚਾਹੀਦੀ ਹੈ ਜਾਂ ਨਹੀਂ ਲੱਗਣੀ ਚਾਹੀਦੀ।